ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon Farm house 'ਚ। ਹੋਪ ਸੋ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਤੇ ਆਪਾਂ ਕਰਦੇ ਹਾਂ ਆਪਣਾ ਅੱਜ ਦਾ ਵਲੌਗ ਨੂੰ ਸਟਾਰਟ। ਤੇ ਇੱਧਰ ਬਾਹਰ ਹੁਣ ਬਸ ਉਹ ਕਣਕਾਂ ਦੇ ਟਾਈਮ ਨੇ, ਬਸ ਅਸੀਂ ਵੀ ਇਸ ਵਾਰ ਲਈ ਉਹ ਸੀਗੇ ਇੱਧਰ ਵੀਰੇ ਹੋਣਾ ਤੋਂ। ਹੁਣ ਉਹਨੂੰ ਧੁੱਪ ਲਵਾਤੀ, ਹੁਣ ਢੋਲ ਭਰਦੇ ਆ।
ਧੁੱਪ ਲਵਾਤੀ, ਸਾਫ਼ ਕਰਾਤੀ।
ਹੂੰ
ਆਹ ਢੋਲਾਂ 'ਚ ਪਾਉਣੇ ਆ।
ਹੂੰ ਆਹ ਢੋਲ ਲਏ ਸੀਗੇ ਪਿਛਲੇ ਸਾਲ ਲਏ ਸੀ ਨਾ ਇਹ ਆਪਾਂ ਨੇ, ਤੇ ਵਧੀਆ ਨੇ ਇਹ।
ਹੂੰ। ਇਹਨਾਂ ਦੇ ਵਿੱਚ ਕੋਈ ਜੀ ਕੁਛ ਨਹੀਂ ਪੈਂਦਾ, ਸੁਕਾ ਕੇ ਪਾ ਦੋ।
ਹੂੰ
ਸੀਲਡ ਨੇ ਇਹ, ਲੌਕ ਲਾ ਜਾਂਦਾ ਇਹਨਾਂ ਨੂੰ ਜਮਾਂ ਹੀ। ਇਹਦੇ ਵਾਂਗੂ ਆ ਦੇ
ਸੂਟ ਕਰਦੇ ਕੋਈ ਨੀ।
ਇੱਕਣ
ਹਾਂਜੀ।
ਇੱਕਣ ਲਾ ਜਾਂਦਾ ਲੌਕ ਐ।
ਹੂੰ ਇਹ ਠੀਕ ਨੇ।
ਜਮਾਂ ਹੀ ਸੀਲਡ ਨੇ, ਢੱਕਣ ਢੁੱਕਣ ਇਹਦੇ ਆਹ ਆ ਦੇ। ਕੋਈ ਭਾਫ ਨਹੀਂ ਵਿੱਚ ਜਾਂਦੀ, ਸਲਾਬ ਨਹੀਂ ਜਾਂਦੀ, ਤਾਂ ਕਣਕ ਨੂੰ ਕੀੜਾ ਨਹੀਂ ਲੱਗਦਾ। ਦਵਾਈ ਪਾਉਣ ਦੀ ਵੀ ਨਹੀਂ ਲੋੜ, ਜਿਹੜੀ ਕਣਕ ਵਾਲੀ ਗੋਲੀ ਪਾਉਂਦੇ ਆਪਾਂ, ਕੁਛ ਪਾਉਣ ਦੀ ਨਹੀਂ ਲੋੜ ਇਹ 'ਚ।
ਹਾਂ, ਇਹੋ ਜਿਹੇ ਠੀਕ ਰਹਿੰਦੇ ਰਹਿੰਦੇ ਨੇ ਹਨਾ, ਐਵੇਂ ਦੇ ਲੈ ਕੇ ਰੱਖ ਲਈਏ।
ਨਾ ਕੋਈ ਨਾ ਕਰਦੀ ਜਾਵਾਂ।
ਇਹ 'ਚ ਪੈ ਜਾਂਦੀ ਆ ਅਮ, ਪੌਣੇ ਕੁ ਦੋ ਕੁਆਂਟਲ ਪੈ ਜਾਂਦੀ ਇੱਕ 'ਚ।
ਠੀਕ ਹੈ।
ਹੂੰ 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 ਹੂੰ। ਨਾ ਠੀਕ ਆ। ਹੂੰ।
ਚਲੋ ਜੀ, ਮੈਂ ਵੀ ਹੁਣ ਪਹਿਲਾਂ ਢੋਲ ਢਾਲ ਭਰਦੀ ਹਾਂ ਤੇ ਫਿਰ ਆਪਾਂ ਬਣਾਉਂਦੇ ਹਾਂ ਵੀਡੀਓ।
ਹਾਂ, ਬਸ ਠੀਕ ਆ।
ਹੂੰ
ਨਾ।
ਆ ਦੇ ਇੰਨਾ ਭਰਤਾ ਇਹ,
ਟਾਈਮ ਲੱਗਦਾ, ਟਾਈਮ ਲੱਗਦਾ।
ਕੁਛ ਨਹੀਂ ਪਾਉਣਾ ਇਹ 'ਚ,
ਹੂੰ।
ਆਹ ਢੱਕਣ ਲਾ ਕੇ।
ਫਿਰ ਹੁਣ ਆਪਰੇਸ਼ਨ ਖੋਲ੍ਹਿਆ ਖੁੱਲਿਆ ਜਿਹੜਾ ਤਾਂ ਲੱਗਦਾ।
ਜੇ ਥੋੜੀ ਦੁਪਹਿਰੇ 'ਚ ਪਾਈ ਜਾਵੇ ਠੀਕ ਆ। ਚੱਕ।
ਚਲੋ ਜੀ, ਹੋ ਗਿਆ। ਇਹ ਨਾਲੇ ਰੋੜਨਾ ਵੀ ਸੌਖਾ ਹੈ।
ਨਾਲੇ ਇਹਦਾ ਹਾਂ, ਇਹ ਜਿੱਥੇ ਮਰਜ਼ੀ ਲੈ ਜਾਓ। ਚੱਲ
ਚਲੋ ਹੁਣ ਆ ਭਰੀ ਆਪਾਂ।
ਇਹਨੂੰ ਇਕੱਠੀ ਕਰ ਪਹਿਲਾਂ।
ਹੂੰ ਉਹ ਕਿੱਥੇ ਆਪਣਾ ਆ ਸੀਗਾ। ਚਲੋ ਜੀ, ਹੁਣ ਮੈਂ ਇਕੱਠੀ ਕਰਦੀ ਆ।
ਹੁਣ ਨੀਤੂ ਭਰੂਗੀ ਡਰਮ। ਪਹਿਲਾਂ ਦੋ ਤੁਸੀਂ ਭਰੇ ਨੇ ਹੈਂ?
ਹਾਂ, ਆਹ ਦੇਖ, ਉਹ ਭਰਤਾ।
ਆਹ ਖੰਡਿਆਤੀ। ਆਹ ਦੇ।
ਇਹ ਬੜੇ ਤਸਲੇ ਨਾਲ ਨਾ ਪਾ।
ਆ ਬਾਲਟੀ ਬੂਲਟੀ ਲੈ ਲਾ।
ਨਾ, ਇਹਦੇ ਨਾਲ ਠੀਕ ਆ।
ਨਾ ਤਸੱਲੀ ਨਾਲ ਠੀਕ ਹੈ।
ਭਰ ਜੂ ਨੀ ਤੂੰ?
ਪਹਿਲਾਂ ਧੁੱਪ ਲਵਾਈ ਤੀ, ਇੱਕ ਉਹ ਤਾਂ ਰਹਿ ਗਿਆ।
ਕਿਹੜਾ ਰਹਿ ਗਿਆ?
ਉਹ ਤਾਂ ਉਹ ਚ ਪਾਇਆ ਵਾ, ਉਹਨੇ ਪਿਹਾ ਹੀ ਲਾਉ ਹੁਣ।
ਹੈਂ? ਕਿੰਨਾ ਕੁ ਆਟਾ ਆਪਣੇ?
ਥੋੜਾ ਜਿਹਾ ਹੀ ਆ ਬਸ। ਹੋਰ ਉਹਨੂੰ ਕਰਿਆ ਵੇ ਜਿਹੜਾ ਬਾਅਦ ਚ ਕਰਿਆ ਨੀ ਤੀ, ਥੋੜਾ ਜਿਹਾ ਮਾਜੂ ਜਿਹਾ, ਕਣਕ ਤਾਂ ਵਧੀਆ ਵਧੀਆ।
ਹੂੰ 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 ਉਹ ਕਿੱਥੇ ਆ?
ਉਹ
ਉਹੀ ਆ।
ਉਹ ਮਸ਼ੀਨ ਨਾਲ ਖੜਿਆ। ਦੇਖ, ਅੰਦਰ ਨਹੀਂ ਤੀ ਲਾਇਆ ਉਦਣ ਮੀਂਹ ਪੈ ਗਿਆ ਤੀ।
ਹੋਊ ਕੋਈ ਕੇਸ ਕੂਸ ਦਾ ਰੂਪ।
ਨੀ ਤੂੰ ਫਟਾਫਟ ਭਰ ਦੇਗਾ। ਚੱਲ ਤੁਸੀਂ ਘਰੋਂ ਇਹ ਚ ਪਾਤੀ, ਭਰਤੇ ਇਹ।
ਭਰਤੇ ਹੀ ਤਾਂ
ਤੇ ਅਸੀਂ ਭਰਦੇ, ਤੂੰ ਕਿੱਥੇ ਤੇ?
ਮੈਂ ਫੋਨ ਤੇ ਲੱਗੇ ਹੋਏ ਸੀਗੇ ਜਦ।
ਤੂੰ ਮੈਂ ਭਰਾਉ, ਮੈਂ ਭਰਾਉ, ਮੈਂ ਨਹਾ ਕੇ ਫਲਾਣਾ।
ਉਹ ਨਹਾਉਣ ਤੋਂ ਪਹਿਲਾਂ ਭਰਨਾ ਹੀ ਚਾਹੀਦਾ ਹੈ।
ਬਾਈ ਇਹਨੇ ਬਾਈ ਗਾ ਇਹਨੂੰ ਆਪਾਂ ਨੇ ਧੁੱਪ ਕਾਹਤੋਂ ਲਵਾਇਆ? ਮੀਂਹ ਚ ਭਿੱਜ ਗਈ ਤੀ ਇਹ।
ਨਾ, ਪੂਰਾ ਚੱਲਦਾ ਸੀ ਜਿੱਦਣ ਨਖਾਰੀ ਆ, ਪੂਰੇ ਚ ਸਲਾਬ ਹੁੰਦੀ ਆ ਤੇ ਸਲਾਬ ਫੜ ਜਾਂਦੀ ਆ।
ਅੱਛਾ, ਹੁਣ ਇਹ ਚ ਕੋਈ ਦਵਾਈ ਦਵਾਈ ਪਾਉਣੀ ਆ?
ਨਾ ਨਾ, ਦਵਾਈ ਕਰਕੇ ਤਾਂ ਢੋਲ ਲਿਆਂਦੇ ਨੇ ਉਹ ਵੀ ਦਵਾਈ ਪਾਉਣ ਦੀ ਲੋੜ ਹੈਗੀ।
ਦਰਸ਼ਨ ਚੱਲੇ ਬਾਹਣ ਕਿ ਰੂਟਾਵੇਟਰ ਠੀਕ ਕਰਾਉਣ?
ਤਾਂ ਹੁਣ ਚੱਲਿਆ
ਉਹ ਰੂਟਾਵੇਟਰ ਤਾਂ ਖਰਾਬ ਹੋਇਆ ਵਾ।
ਸਾਡੇ ਆ ਲੋਕ
ਕੀ ਹੋ ਗਿਆ ਤੇ ਇਹਨੂੰ?
ਰੌਕ ਪਾ ਕੇ ਲਿਆਂਦੇ।
ਕਿੰਨੇ ਕੁ ਦੇ ਪੈ ਗਏ?
ਪੰਦਰਾਂ ਸੌ ਰੁਪਏ ਲੱਗ ਗਏ।
ਜਦ ਆਊਗਾ ਉਹਨੂੰ ਕਹੀਂ ਕਿ ਸਾਡਾ ਬਾਹ ਕੇ ਜਾਈ।
ਨਾ।
ਆ ਇਹਦੇ ਨਾਲ ਉਹ ਹੁਣ ਇਹ ਆ ਜਾਊਗਾ। ਨਵਰੂਪ ਦਾ ਪਾਪਾ ਇਹ ਦਰਸ਼ਨ ਸਿੰਘ। ਚਲੋ ਆਪਾਂ ਹੁਣ ਚੱਲਦੇ ਆ ਨਬੂ ਕੋਲ। ਨਬੂ ਸੌਂ ਵੀ ਗਈ।
ਰੋਟੀ ਖਾ ਰਹੀ ਆ ਬਣਾ ਕੇ ਆਪੇ।
ਕਹਿੰਦੀ ਮੈਨੂੰ ਕਹਿੰਦੇ ਨੇ ਮੈਂ ਨੀ ਰੋਟੀ ਬਣਾ ਕੇ ਦਿੰਦੇ, ਆਪਣੇ ਆਪ ਬਣਾ ਕੇ ਖਾਓ।
ਨਾ ਬਣਾ ਕੇ ਨਹੀਂ ਕਹਿੰਦੀ। ਮੈਂ ਕਿਹਾ ਕਿਉਂ? ਕਹਿੰਦੀ ਭੁੱਖ ਲੱਗੀ ਆ। ਮੈਂ ਬੇਸਣ ਦੇ ਲੱਡੂ ਪਏ ਨੇ, ਉਹ ਖਾ ਲਾ ਤੂੰ। ਨਹੀਂ ਮੈਂ ਹਮ ਨਮਕੀਨ ਮਟਰ ਜਿਹੀ ਲੱਗ
ਤੇਰੇ ਬਾਲੀਆਂ ਕਿਹਨੇ ਕੱਢ ਲਈਆਂ? ਚੋਰ ਆ ਗਏ ਤੇ।
ਕੋਈ ਕੱਢ ਕੇ ਲੈ ਗਏ।
ਕੀ ਬਣਾ ਰਹੀ ਆ?
ਨਬੂ ਕਿੱਥੇ ਆ? ਓ ਨਬੂ ਹੈ ਨਹੀਂ ਬਈ ਆ ਨਬੂ ਤੇ।
ਆਪਣਾ ਜੱਗ ਮਾਂਜ ਰਹੀ ਆ, ਹੋਰ ਇਹਦੀ ਕੁੜੀ ਕਹਿ ਦੂਗੀ ਮੇਰੀ ਮਾਂ ਤਾਂ ਭਾਂਡੇ ਮਜਾਉਂਦੇ ਹੋ।
ਨਾ ਨਬੂ ਨੂੰ ਦੇਖ ਰਹੇ ਆ, ਕਹਿੰਦੀ ਮੈਂ ਆਪਣਾ ਇੰਜ ਕਰਦੀ ਆ, ਮੇਰਾ ਜੱਗ ਤੀ ਆ।
ਇਹਦਾ ਜੱਗ ਤੇ ਹੀ ਸ਼ੱਕਰ ਵਾਲਾ।
ਹਾਂ, ਉਹ ਇੱਥੇ ਹੀ ਮਾਂਜ ਕੇ ਆਪਦੇ ਜਿਹੜੇ ਕੁੜੀਆਂ ਉੱਥੇ ਖਾਂਦੀਆਂ ਨੇ, ਉਹ ਔਕਣੇ ਜੂਠੇ ਇੱਥੇ ਧਰ ਜੂਗੀ, ਆਪਦੇ ਭਾਂਡਾ ਇੱਥੋਂ ਮਾਂਜ ਕੇ ਲੈ ਕੇ ਜਾਊਗੀ।
ਉਹ ਝੂਠ ਵਾਲੀ ਬਾਲਟੀ ਚ ਪਾ ਕੇ।
ਫਿਰ ਉਹ ਸਾਬਣ ਨਹੀਂ ਬਚੂਗੀ।
ਹੂੰ।
ਨਬੂ ਕਿੱਥੇ ਆ?
ਅੰਦਰ ਰੋਟੀ ਖਾਂਦੀ ਹੈ।
ਨੇਰਾ ਕਰ ਰੱਖਿਆ ਇੱਥੇ। ਨਬੂ ਆ ਦੇਖ ਕਿੰਨਾ ਹਨੇਰਾ ਕਰਕੇ ਨਵਰੂਪ ਆ ਪਈ ਆ, ਦੇਖ ਲਾ। ਆ ਦੇਖ ਜਾਣ ਕੇ ਪੈ ਗਈ ਨਾ। ਆ ਦੇਖ, ਆ ਦੇਖ ਟੀਵੀ ਚੱਲਦਾ। ਇਹ ਟੀਵੀ ਨਾਟਕ ਦੇਖ ਰਹੀਆਂ ਨੇ, ਸਕੂਲੋਂ ਆਈਆਂ ਨੇ। ਆ ਦੇਖ ਬਾਏ ਕਰ, ਤੈਨੂੰ ਕੱਦੀ ਟੋਲਦੀ ਆ ਮੈਂ, ਉੱਧਰ ਵੀ ਟੋਲਿਆ ਸਾਰੇ ਆ ਜਾਣ ਵਾਲੇ, ਉੱਧਰ ਦਾਦੂ ਬੁਲਾ ਰਿਹਾ।
ਕੀ ਕਰਨਾ?
ਮੈਨੂੰ ਕੀ ਪਤਾ। ਚਲ ਆ ਫੜ,
ਫੜਦੀ ਆ।
ਚਲ ਆ ਜਾ। ਨਬੂ ਸਾਡੀ ਨਾਟਕ ਦੇਖ ਰਹੀ ਆ, ਸਕੂਲੋਂ ਆਈ ਆ। ਸਾਡੀ ਨਬੂ ਦੇ ਵਾਲ ਦੇਖੋ ਕਿੱਡੇ ਕਿੱਡੇ ਨੇ। ਅਸੀਂ ਇਹਨੂੰ ਐਂ ਕਹਿੰਦੇ ਹੁੰਦੇ ਆ ਵੀ ਪੋਨੀ ਕਰਾ ਲੈ, ਕਹਿ ਦਿੰਦੀ ਆ ਨਾ ਮੈਂ ਨਹੀਂ ਕਰਾਉਣੀ, ਮੈਂ ਤਾਂ ਹੀ ਰੱਖੂ।
ਮੈਂ ਦੇਖੋ
ਚਲ ਵਧੀਆ, ਹੁਣ ਸਟਾਰਟ ਤਾਂ ਹੋ ਗਈ।
ਮੈਂ ਪੁੱਛ ਲੈਣਾ ਮੈਂ ਇਹਨੂੰ।
ਇਹਨੇ ਸਟਾਰਟ ਰੱਖੀ।
ਨਾ ਹੁਣ ਤਾਂ ਹੋ ਗਈ।
ਨਹੀਂ ਆਇਆ ਕਰਦੇ, ਕੱਲ੍ਹ ਨੂੰ ਅਗਲੇ ਦਿਨ ਮੈਂ ਆ ਜਾਊਂਗਾ। ਉਹਨੂੰ ਪੁੱਛ ਲਈ, ਜੇ ਵਿਹਲਾ ਹੋਇਆ ਨਾ ਮੈਂ ਫੇਰ ਲਈ।
ਆਹੋ।
ਹੈਂ, ਨਾਲੇ ਉਹ ਸਾਰੇ ਆਂਢੀ ਗੁਆਂਢੀਆਂ ਨੂੰ ਵੀ ਸਾਰੇ ਨੂੰ ਬਣਾ ਦੇ, ਠੀਕ ਨੀ?
ਨਵੀਂ ਗੱਡੀ ਲੈ ਹੁਣ, ਨਾਲੇ ਇਹਨੂੰ ਵੇਚ ਦੇ, ਨਵੀਂ ਲੈ ਲੈ ਹੁਣ ਆਪਣੀ।
ਆਹ ਪਾੜਾਂਗੇ ਸੱਚੀ ਆਪਾਂ। ਹਾਂ।
ਤੈਨੂੰ ਗੱਡੀ ਦਿਖਾਈ ਤਾਂ ਸਹੀ, ਪਤਾ ਨਹੀਂ ਉਹਦੇ ਕਿਹੜਾ ਪਸੰਦ ਆਈ ਆ।
ਪਸੰਦ ਆ ਗਈ?
ਨਾ ਵਧੀਆ, ਮੈਂ ਹੋਰ ਸਮਾਰ ਕੇ ਦੇਖੂੰਗਾ।
ਹੋਰ ਵੀ
ਉਹ ਛੋਟੀ ਜੀ ਠੀਕ ਆ, ਨਾਲ ਹਿਸਾਬ ਨਾਲ ਚੱਲਦੀ ਆ।
ਉਹ ਅੰਦਰੋਂ ਵਿੱਚੋਂ ਝਾੜਤੀ, ਕੱਪੜਾ ਫੇਰਤਾ।
ਆ ਵੀ ਇੱਕ ਤਾਂ ਆ ਵੀ ਆਈ ਆ ਲਿਖਿਆ।
ਪਾਣੀ ਤਾਂ ਹੈਗਾ।
ਚਲੋ ਜੀ ਗਈ।
ਬਾਕੀ ਸਾਰਾ ਵਾਦੇ।
ਰਾਮੂ।
ਪਾਣੀ ਦਾ ਤੇਲ ਮੁੱਕਾ।
ਹਾਂ, ਸ਼ਾਰਟ
ਸੰਗਲੀ ਜੀ ਆ ਪਈ ਆ।
ਬਸ ਠੀਕ ਹੈ, ਲੈ
ਧੁੱਪ ਬਹੁਤ ਪੈ ਰਹੀ ਆ। ਆ ਜਾ, ਉਹ ਕਹਿੰਦਾ ਬਹਿ ਜਾਵੇ। ਆ ਨਵੂ ਕਹਿੰਦੀ ਮੈਂ ਦਾਦੂ ਨਾਲ ਬੈਠਣਾ, ਦਾਦੂ ਕਹਿੰਦਾ ਬਹਿ ਜਾਵੇ। ਕਹਿੰਦਾ ਮੈਂ ਕਿਹੜਾ ਬਾਹਲਾ ਦੂਰ ਜਾ ਰਹੇ ਆ।
ਉਹ ਲਾਈ ਗਈ ਟਰਾਲੀ।
ਪਤਾ ਨਹੀਂ
ਦੇਖੀ ਤੂੰ ਭਰਦੀ ਆ ਉਧਰ।
ਆ ਕਿੱਥੇ ਰੱਖਣੀਆਂ ਨੇ ਪੁੜੀਆਂ, ਕਿੱਥੇ ਰੱਖਣੀਆਂ ਨੇ ਪੁੜੀਆਂ? ਆ ਉਰੇ
ਆਈ ਨਹੀਂ।
ਹੈਗੀ ਆ। ਹੈਂ, ਉਹ ਆਪਣੇ ਆ ਕਿੱਲਾ ਗੱਡਿਆ ਵਾ, ਮੈਂ ਸੂਰੇ ਬੰਨ ਤੇ ਵੇ ਇੱਥੇ ਤਾਂ ਸੌਂ ਆ, ਮੈਂ ਸਨੂਰੇ ਬੰਨਦੇ ਵੇ ਸੌਂ ਆ ਉਰੇ ਤਾਂ।
ਫੇਰ
ਹਵਾ ਕਿੰਨੀ ਸੋਹਣੀ ਆ ਖੜਾ ਕੇ।
ਉਹ ਤਾਂ ਖੜੀ ਦੀ ਵੀ ਅੰਦਰ ਬੈਠਣ ਨੂੰ।
ਅੱਛਾ, ਉੱਥੇ ਤਾਂ ਧੁੱਪ ਆ, ਉਹਦੇ ਕਿੰਨੀ ਧੁੱਪ ਆ, ਮੈਂ ਨੂੰ ਦੇਖ। ਆ ਉਰੇ ਉਹ ਆ ਸਾਏ ਆ ਚੀਕੂ ਓ ਵੇ ਕਰ, ਮੱਖੀਆਂ ਜਿਹੀਆਂ ਉਡੀ ਜਾਂਦੀਆਂ ਨੇ ਗੰਦੀਆਂ ਮੰਦੀਆਂ ਜਿਹੀਆਂ।
ਆਹਾ,
ਹਾਂ,
ਖਾਣ ਨੂੰ ਤਾਂ ਮਿੱਠੇ ਨੇ ਪਰ ਮੈਨੂੰ ਵਧੀਆ ਨਹੀਂ ਲੱਗਦੇ।
ਉਹ ਟਰਾਲੀ ਲੰਘ ਜਾਂਦਾ, ਫਿਰ ਇੱਧਰੋਂ ਕਰਕੇ ਪਾ ਦੇਣਾ।
ਮੈਂ ਚਲਾਵਾਂ ਟਰੈਕਟਰ?
ਚੱਲ ਬਈ ਆ ਗਈ ਨੀਤੂ।
ਮੈਂ ਚਲਾਵਾਂ?
ਉਹ ਚਲਾਉਣ ਨੂੰ ਕਿਹੜਾ ਬਹੁਤ ਦੂਰ ਜਾਣਾ ਮੇਰੇ ਤੋਂ।
ਆ
ਕਾਕੇ ਚਲਾਉਣਾ ਤਾਂ ਕੁਝ ਚਲਾਉਂਗੀ ਉਹ
ਨੀਤੂ ਕਹਿੰਦੀ ਮੈਂ ਪੁੜੀਆਂ ਨਹੀਂ ਚੱਕਦੀ, ਉਹ ਕਹਿੰਦੀ ਮੈਂ ਟਰੈਕਟਰ ਚਲਾਉਣਾ।
ਜੀ ਕਰ। ਕੱਲ ਮੈਂ ਥਾਰ ਸਿੱਖੀ ਸੀਗੀ, ਕੱਲ ਮੈਂ ਥਾਰ ਚਲਾ ਕੇ ਦੇਖੀ ਸੀਗੀ।
ਕੁੜੀ
ਦੇਖਾਂਗੇ, ਉਹਦੀ ਵੀ ਵੀਡੀਓ ਬਣਾਵਾਂਗੇ ਕਿਵੇਂ ਚੱਲਦੀ ਹੈ। ਸੌਖੀ ਹੈ ਬਾਹਲੀ ਉਹ ਤਾਂ, ਬ੍ਰੇਕ ਹੀ ਦੱਬਣੀ ਬਸ, ਬ੍ਰੇਕ ਦੱਬਣਾ ਨਹੀਂ ਛੱਡਣਾ। ਨਾ ਉਹ ਤੋੜਨਾ, ਮੰਮੀ ਨੂੰ ਕਹੇ ਸਾਰੇ ਦੇਖ,
ਆ ਨਬੂ ਕਿੱਥੇ ਚਲੇ ਗਈ? ਕੱਚੇ ਨਹੀਂ ਤੋੜਦੀ, ਕੱਚੇ ਨਹੀਂ ਤੋੜਦੀ, ਉਹ ਦੇਖ ਕੇ ਪਿਲ ਪਿਲ ਕਰਦੇ ਨੇ, ਉਹ ਤੋੜਦੀ ਆ।
ਭਾਈ ਇਹ ਜੀ ਕੰਮ ਕਰ ਤੋੜਨਾ ਨਹੀਂ ਹੈਗਾ ਕੋਈ।
ਤੁਸੀਂ ਗਾਹ ਕਿਉਂ ਪਾਉਣ ਲੱਗ ਜਾਂਦੇ ਹੋ ਨਿਆਣੇ ਦੇ?
ਸਾਰੇ ਦੇਖ ਲੈ।
ਆ ਦੇ ਹਾਂ ਹਾਂ ਆਏ ਆ ਦੇ ਕਿੰਨਾ ਸੋਹਣਾ। ਖਾ ਲਾ ਖਾ ਲਾ। ਆ ਇਹਦੇ ਵਿੱਚ ਸੁੰਡ ਨਾ ਹੋਣਾ। ਆ ਦੇਖ ਇੰਨਾ ਮਿੱਠਾ ਹੁੰਦਾ ਇਹ ਨੀ।
ਹੂੰ।
ਕੁਝ ਜ਼ਿਆਦਾ ਹੀ ਬਿਲ ਬਿਲ ਕਰ ਰਿਹਾ। ਵਧੀਆ ਲਿਖਾ।
ਨਾ, ਮੈਨੂੰ ਵਧੀਆ।
ਦਾਦੂ ਨੂੰ ਦੇ ਦੇ।
ਮੈਂ ਘੱਟ ਖਾਣੀ ਆ।
ਦਾਦੂ।
ਉਹ ਆ ਗਈ ਉੱਧਰ ਗੋਹਾ, JCB ਚੱਕ ਰਹੀ ਆ।
ਉਹ ਬਹੁਤ ਤੇਜ਼ ਭਜਾਉਂਦਾ ਬੰਦਾ ਜੀ।
ਉਹਨੂੰ ਪੁੱਛਿਆ ਹੈ?
ਪੁੱਛਦਾ।
ਪੁੱਛੇ ਖੜਾ ਕੇ।
ਲੈ ਜਾਏਗਾ, ਇੱਕ ਟਰਾਲੀ ਲੈ ਜਾਏਗਾ। ਹਾਂ,
JCB ਨਾਲ ਕਢਵਾ ਰਿਹਾ ਨੇ।
ਪੰਜ ਸੌ ਰੁਪਏ ਭਈਆ ਲੈਂਦੇ ਨੇ, ਪੰਜ ਸੌ ਰੁਪਏ ਭਈਆ ਲੈਂਦੇ ਨੇ, ਚੱਲਦੀ ਐ।
ਦਰਸ਼ਨ ਉਹਨਾਂ ਦੇ, ਨਬੂ ਉਹਨਾਂ ਦੇ ਹੈ। ਹੂੰ।
ਪੰਜ ਸੌ ਹੀ ਇਹ ਲੈਂਦਾ, ਨਾਲ ਟਰਾਲੀ ਦੇਖ ਕਿੰਨੀ ਭਰੀ।
ਤਾਂ ਠੀਕ ਆ, ਆਪਾਂ ਵੀ ਆਹ ਚੁਕਾ ਦਾਂਗੇ ਆਹ ਰੂੜੀ ਅੱਜ, ਦੇਖਦੇ ਆ ਕਹਿ ਕੇ, ਊਂ ਤਾਂ ਕਹਿੰਦੇ ਨੇ ਚੱਕ ਲਾਂਗੇ। ਲੈ ਬਈ, ਆ ਪੁਲੀਆਂ ਚੱਕ ਰਿਹਾ। ਨਬੂ ਨੇ ਫੜ ਲਿਆ ਹੁਣ ਫੋਨ, ਨਬੂ ਬਣਾਊਗੀ ਵੀਡੀਓ। ਅੱਜ ਮੈਂ ਸੂਟ ਲੈ ਕੇ ਆਉਣਾ।
ਮੈਂ ਤਾਂ ਨਾਲ ਜਾਣਾ ਹੀ ਜਾਣਾ।
ਕਿਉਂ?
ਮੇਰੇ ਦਾਦੂ ਜਾਣਗੇ।
ਉਹ ਆਏ ਕਰੋ, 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 ਕਮੈਂਟ ਵਧੀਆ ਵਧੀਆ ਕਰੋ।
ਸਾਨੂੰ ਤੇ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਵਧੀਆ ਵਧੀਆ ਕਰਿਆ ਕਰੋ ਤਾਂ ਕਿ ਅਸੀਂ ਅੱਗੇ ਵੱਧ ਕੇ ਅਸੀਂ ਹੋਰ ਬੜਾ ਕਰ ਪਾਵਾਂਗੇ।
ਅਸੀਂ ਅੱਗੇ ਵਧੀਏ।
ਹੂੰ। ਬਾਪੂ ਜੀ, ਇਹ ਕਾਹਦੇ ਵਾਸਤੇ ਹੈ?
ਆਇਆ ਸਫਾਈ।
ਇਹ ਰੱਖਣੀਆਂ ਨੇ ਆਪਾਂ ਨੇ ਇਧਰੋਂ ਚਕਾ ਦੇਣੇ ਨੇ, ਫਿਰ ਆਹ ਸਾਫ਼ ਸਾਫ਼ ਨੇ, ਰੂੜੀ ਜੜਾਂ ਨੇ, ਫਿਰ ਆਪਾਂ ਸਮਾ- ਸਾਫ਼ ਕਰਦੇ ਸਾਰਾ।
ਆਹ ਚੱਕਣਾ।
ਆਪਾਂ ਪੱਟਣੇ ਵੀ ਨਹੀਂ ਆਹ। ਉਹ ਬਾਬਾ ਕਹਿੰਦਾ ਇਹਦੇ ਵੀ ਇਹਦੇ ਵਿੱਚ ਨਾ ਪਾਣੀ ਪਾਓ ਵੀ ਫੇਰ ਇਹ ਲੱਗੂਗਾ, ਇਹਨੂੰ ਵਧੀਆ ਪੂਰਾ ਆਊਗਾ।
ਹੂੰ। ਚੀਕੂ ਲੱਗੇ ਤਾਂ ਹੋਏ ਵਾਧੂ ਨੇ।
ਇਹ ਚ ਘੱਟ ਨੇ ਐਤਕੀ, ਆਹ ਨਾ ਮੇਰੇ ਖਿਆਲ ਸੁੱਕ ਗਿਆ, ਇਹਨੂੰ ਪਾਣੀ ਪਾਉਣਾ ਪੈਣਾ।
ਉਹ ਵਾਲੇ ਤੇ ਹਜੇ ਮੈਂ ਜਾਣੀ ਕਿ ਹੂੰ।
ਉਹ ਚ ਪਾਣੀ ਆ ਗਿਆ, ਉਹ ਚ ਆਈ।
ਬਸ ਇੱਕ ਹੱਥ ਫੜ ਕੇ ਇੱਕ ਐਂਗਲ ਰੱਖ ਬਸ।
ਆ ਇੱਥੇ ਲਾਉਣਗੇ, ਇੱਥੇ ਲਾ ਲੈਣੇ ਆ। ਆ ਉਰੇ ਲਾ ਦਾਂਗੇ ਆ ਪੁਲੀ।
ਫਿਰ ਜਿਹੜਾ ਉਧਰ ਹੈ,
ਸਾਰੀਆਂ ਪੁਲੀਆਂ ਇੱਥੇ ਲਾ ਦਾਂਗੇ।
ਉਧਰ ਫਿਰ ਆਪਾਂ ਨੇ ਸਾਫ਼ ਕਰਨਾ ਨਾ।
ਇਹ ਹੋ ਜਾ ਘੁੰਮ ਕੇ ਆ।
ਇੱਧਰ ਨੂੰ ਆਊਗੀ ਇਹ।
ਯਾਰ ਤੂੰ।
ਤੇ ਅੱਜ ਕੱਲ੍ਹ ਨਹੀਂ ਆ, ਇੱਧਰ ਹੋ ਜਾਂਦੀ ਆ।
ਵੈਰੀ ਗੁੱਡ, ਵਧੀਆ ਸਿਸਟਮ ਆ।
ਆਦਾ ਤੂੰ ਹੱਥ ਨਾ ਲਾ।
ਆ ਮਿੱਟੂ
ਨਾ
ਚੱਲ ਬਸ ਚੱਕ ਲਈ, ਅੱਡ ਪੈਪ ਚੱਕ ਲਈ।
ਤੇ ਭਾਰੀ ਨੇ।
ਪਾਈਪ ਭਾਰੀ ਤਾਂ ਨਹੀਂ?
ਹੈਗੇ ਨੇ ਭਾਰੀ ਨੇ। ਪਹਿਲਾਂ ਮੰਜੇ ਹੀ ਕਰਾ ਲਓ, ਹੌਲੇ ਕਰੋ। ਹੁਣ ਬੰਦ ਕਰਤਾ, ਬਸ ਇੱਕ ਰਹਿ ਗਈ ਆ। ਗੱਬੇ ਆ ਟੁੱਟ ਗਿਆ।
ਯਾਰ ਮਮਾ ਜੀ ਸੰਗਲੀ ਮੈਨੂੰ ਲੱਗਦਾ ਉਰੇ ਕਿਤੇ ਗਿਰ ਗਿਆ ਉਹ।
ਪੈਪ ਜਿਹਾ ਟੁੱਟ ਗਿਆ ਹਨਾ। ਉਹ ਆ ਟੁੱਟ ਗਿਆ, ਇੱਕ ਰਹਿ ਗਈ। ਆ ਲਾਤੀ ਇੱਥੇ। ਕੁਛ ਖਾਣ ਨੂੰ ਹੈਗਾ ਆ? ਨਬੂ ਨੂੰ ਬਹੁਤ ਭੁੱਖ ਲੱਗਦੀ ਆ। ਕੋਈ ਦਵਾਈ ਦੱਸੋ ਵੀ ਕੀ ਆ ਭੁੱਖ ਲੱਗਣ ਦੀ, ਘੱਟ ਭੁੱਖ ਲੱਗੇ। ਦੱਸ ਪੁੱਪੂ, ਕਿੰਨੀ ਕੁ ਤੋਂ ਭੁੱਖ ਲੱਗਦੀ ਆ ਤੈਨੂੰ?
ਥੋੜੀ
ਥੋੜੀ ਜਿਹੀ। ਮੈਨੂੰ ਤਾਂ ਸਾਰੀ ਦਿਹਾੜੀ ਲੱਗਦੀ ਆ। ਤੂੰ ਹੈ ਨਬੂ?
ਨਾ, ਥੋੜੀ ਜਿਹੀ ਲੱਗਦੀ ਆ।
ਲੋ ਜੀ, ਆ ਆਪਣੇ ਰੱਖ ਤੇ ਐਵੇਂ। ਤੇ ਹੁਣ JCB ਨਾਲ ਨਾ ਉਰੇ ਸਾਈਡ ਉਹ ਨੇ ਪਹਿਲਾਂ ਦਰਖਤਾਂ ਦੀਆਂ ਜੜ੍ਹਾਂ ਖਾਸੀਆਂ ਨੇ, ਹੁਣ ਉਹ ਪਟਾਵਾਂਗੇ ਆਪਾਂ, ਤਾਂ ਕਰਕੇ ਪੁਲੀਆਂ ਹੀ ਇੱਧਰ ਰੱਖੀਆਂ ਨੇ।
ਆ ਜਾ, ਆ ਚੱਕ ਲਿਆ ਨਬੂ।
ਬਸ ਫਿਰ ਆਪਾਂ ਆ ਸਾਫ਼ ਜਿਹਾ ਕਰ ਦੇਣਾ ਸਾਰਾ ਏਰੀਆ।
ਉਹ ਪੱਤੀ ਜੀ
ਅੱਜ ਮੈਨੂੰ ਲੱਗਦਾ ਰੂੜੀ ਵੀ ਚੱਕੀ ਜਾਣੀ ਹੈ।
ਮੈਂ ਆਪਣੇ ਬੈਲੈਂਸ ਤੇ ਖੜੀ ਹਾਂ।
ਬੈਲੈਂਸ ਤੇ ਨਹੀਂ ਖੜੀ ਪੁੱਤ, ਜੇ ਉਹ ਟੁੱਟ ਗਿਆ ਨਾ ਫਿਰ ਦੇਖੀ
ਸੁਣਦੀ ਨੀ।
ਆਪਣੀ।
ਆ ਚੱਕ।
ਚਲੋ।
ਤੇ ਉਰੇ ਕਿੰਨੀ ਠੰਡੀ ਹਵਾ ਬਹੁਤ।
ਥੋੜੀ ਕੁੱਟ ਕੇ ਵਧੀਆ ਜਿਹੀ ਚਾਹ
ਚਾਹ ਬਣਾਉਣੀ ਹੈ? ਮੈਂ ਸਰਦਈ ਸੋਚ ਰਹੀ ਸੀ, ਸਰਦਈ ਬਣਾਉਣੀ ਹੈ ਜੇ ਦੁਪਹਿਰੇ।
ਉਹ ਹੁਣ ਨਹੀਂ, ਉਹ ਤਾਂ ਦੁਪਹਿਰ ਤਿੰਨ ਕੁ ਵਜੇ ਵਧੀਆ ਲੱਗਦੀ ਹੈ।
ਬਸ ਠੀਕ ਹੈ, ਤਿੰਨ ਕੁ ਵਜੇ ਬਣਾ ਲਾਂਗੇ ਅੱਜ।
ਬਸ
ਕੋਈ ਨਾ, ਮੈਂ ਚਾਹ ਜੀ ਬਣਾ ਲੈਂਦੀ ਹਾਂ ਘੈਂਟ ਜੀ।
ਮੈਂ ਤਾਂ ਪਟਿਆਲੇ ਜਾਣਾ ਤੇ ਕਹਿੰਦਾ ਸਕੂਟਰੀ ਨਹੀਂ ਹੈਗੀ।
ਉਹ ਜਰਨੈਲ ਲੈ ਗਿਆ।
ਹਾਂ, ਉਹ ਅੰਕਲ ਲੈ ਗਏ ਸੀਗੇ।
ਉਹਨੇ ਕਦੋਂ ਆਉਣਾ ਦੱਸ?
ਕਿਹਨੇ ਆਉਣਾ
ਰਮਨ ਨੇ
ਹੈ?
ਰਮਨ ਨੇ।
ਪੰਜ ਇੱਟਾਂ ਚੱਕ ਕੇ ਮੈਂ ਉਰੇ ਰੱਖੀਆਂ।
ਪੰਜ ਇੱਟਾਂ।
ਆਪਣੇ ਉੱਠਣ ਸਾਰ ਤਾਂ ਉਹ ਪਹਿਲਾਂ ਕਬੱਲਾ ਜਾਂਦਾ।
ਪੰਜ।
ਨਬੂ ਬਹੁਤ ਕੰਮ ਕਰਦੀ ਆ ਸਾਡੇ, ਵੈਸੇ ਰਹਿੰਦੀ ਸਾਡੇ ਹੀ ਆ ਜ਼ਿਆਦਾ, ਬਸ ਇੱਕ ਪੈਣ ਜਾਂਦੀ ਹੁੰਦੀ ਆ ਉੱਧਰ ਤਾਂ ਆਪਣੀ ਮੰਮੀ ਪਾਪੇ ਕੋਲ। ਜਾਂ ਭੁੱਖ ਲੱਗਦੀ ਆ, ਜਾਂ ਭੁੱਖ ਲੱਗਦੀ ਆ, ਕੀ ਕਹਿੰਦੀ ਹੁੰਦੀ ਆ ਇਹ?
ਜਮੀ ਬਾਂਦਰ ਲੱਗਦੇ ਆ, ਜਮਾਂ ਹੀ ਬਾਂਦਰ।
ਮੰਮੀ ਮੈਨੂੰ ਖਾਣ ਨੂੰ ਦੇ ਦਿਓ।
ਮੈਨੂੰ ਖਾਣ ਨੂੰ ਦੇ ਦਿਓ।
ਆਂਟੀ ਕੋਲ, ਆਂਟੀ ਕੋਲ, ਦਾਦੂ ਕੋਲ ਹੈ।
ਮੇਰਾ ਜੀ ਕਰਦਾ ਹੁੰਦਾ ਮੈਨੂੰ ਹੀ ਬੁਰਕ ਮਾਰ। ਬਸ। ਹੋਰ ਇਹਨੂੰ ਵੈਸੇ ਤੀਜਾ ਕੰਮ ਤਾਂ ਕੋਈ ਵੀ ਨਹੀਂ ਹੈਗਾ। ਇਹਨੇ ਆਨਸਰ ਸਵੇਰੇ ਆਨਸਰ ਅੰਕਲ ਕੁਝ ਖਾਣ ਨੂੰ ਹੈਗਾ।
ਉਹ ਸੁਣਾਓ।
ਨਾ ਕਹਿੰਦੀ ਮੈਂ ਹੁਣ ਪੰਜ ਇੱਟਾਂ ਚੱਕਤੀਆਂ,
ਵਾਹ, ਪੰਜ ਇੱਟਾਂ ਚੱਕ ਕੇ ਵੀ ਮੈਨੂੰ ਖਾਣ ਨੂੰ ਦੇ ਦਿਓ।
ਉਹਨੇ ਤਾਂ ਚੀਕੂ ਖਾ ਗਈ ਆਪਣੇ,
ਸਹੀ ਗੱਲ ਹੈ ਜੀ।
ਦੋ ਜੀ ਘੁੰਮਾ ਸਭ ਖਾਦੇ ਨੇ।
ਓ ਮਾਈ ਗੋਡ, ਇੰਨਾ ਝੂਠ।
ਕੱਲ ਦੋ ਅਮਰੂਦ ਖਾ ਗਈ ਇੱਥੋਂ ਛੋਟੇ ਛੋਟੇ ਤੀ।
ਇੱਕ ਖਾਦਾ ਸੀ ਦੋ।
ਕਿੰਨਾ ਇਹ ਫੁੱਲ ਆਏ ਨੇ ਇਹਨੂੰ ਅਮਰੂਦ ਕਿੰਨਾ।
ਗੱਲ ਅੱਜ ਦੀ ਹੁੰਦੀ ਆ, ਕੱਲ ਦੀ ਨਹੀਂ।
ਕੋਈ ਨਾ, ਅੱਜ ਤਾਂ ਆਨਸਰ ਤਾਂ ਸਵੇਰੇ ਚਾਕਲੇਟ ਲੈ ਕੇ ਗਈ ਆ।
ਓਕੇ।
ਬਸ ਨੀ ਤੂੰ
ਪਤਾ ਨਹੀਂ
ਆ ਚੱਕ ਕੇ ਚੱਲ, ਇਹ ਅੰਦਰ ਚੱਲੀਏ, ਇੱਥੇ ਤਾਂ ਕੰਮ ਵਧੀ ਜਾਊ। ਚਾਹ ਬਣਾ ਕੇ ਪੀਨੇ ਥੋੜੀ ਜਿਹੀ।
ਮੈਨੂੰ ਕਿਆ ਹੋ ਗਿਆ, ਲੱਗ ਰਹੀ ਹੈ ਬਹੁਤ ਜ਼ਿਆਦਾ।
ਉਹ ਬੂਟਾ ਕਾਹਦੇ ਲਈ ਜਾਂਦੇ ਨੇ?
ਮੈਂ ਵੀ ਉਹੀ ਦੇਖ ਰਹੀ ਸੀ ਕਿ ਬੂਟਾ ਲਈ ਜਾ ਰਹੇ
ਉਹ ਖਜੂਰ ਦਾ
ਖਜੂਰ ਦਾ।
ਇੱਥੋਂ ਦਿਖ ਗਿਆ ਖਜੂਰ ਦਾ।
ਇੱਥੋਂ ਦਿਖ ਜੂਗਾ ਜ਼ਿਆਦਾ।
ਨੀਤੂ ਦੇ ਨਿਗਾਹ ਤੇਜ਼ ਆ, ਤਾਂ ਉਹਨੂੰ ਗਏ ਕਹਿੰਦੇ ਸੀ ਮੈਂ।
ਮੈਂ ਮੈਂ ਕੱਲਾ ਬੂਟਾ ਹੀ ਵੇਖਿਆ ਸੀ, ਬੂਟਾ ਲਈ ਜਾਂਦਾ ਆ, ਮੈਂ ਕਿਹੜਾ ਬੂਟਾ।
ਨੀਤੂ ਗੱਲ ਸੁਣ ਬੁਗੇ, ਇੱਕ ਤਾਂ ਉਹ ਚੱਕ ਲੈ ਪੱਤੀ ਜੀ, ਇੱਕ ਆਹ ਬਾਲਾ ਜਿਹਾ ਵੀ ਲੈ ਚੱਲ।
ਹਾਂਜੀ ਹਾਂਜੀ ਹਾਂਜੀ, ਚੱਕ ਲਿਆ ਤਾਂ ਇਹ ਫਿਰ ਅੰਦਰ ਲੈ ਕੇ ਜਾਣਾ ਹੈ। ਮੰਮਾ, ਉਰੇ ਤਾਂ ਨਹੀਂ ਕੋਈ ਚੱਕਣਾ?
ਹਾਂ ਹਾਂ
ਮੰਮਾ ਜੀ, ਹੋਰ ਕੁਝ ਚੱਕਣਾ ਹੋਵੇ
ਆਹ ਬਾਲਾ ਹੋਰ ਤਾਂ ਇੱਥੇ ਹੈ ਵੀ ਨਹੀਂ ਕੁਛ।
ਨਾ।
ਤੇ ਇਹਨਾਂ ਤਾਂ ਗਰਮੀ ਬਹੁਤ ਹੋ ਗਿਆ।
ਆਹ ਬਾਲਾ ਵੀ ਚੱਕ ਲਾ, ਕੋਈ ਕੰਮ ਆ ਜਾਂਦਾ ਇੱਥੇ, ਕੋਈ ਚੀਜ਼ ਕੁੱਟੀ ਜਾਂਦੀ ਹੈ।
ਆਹੋ, ਆ ਰਹੀ ਹੈ ਜੀ ਮੰਮੀ।
ਉਤਰੀ।
ਹਾਂਜੀ
ਇਹ ਪੁੱਠੇ ਕੰਮ ਐ, ਪੁੱਠੇ ਕੰਮ।
ਮੈਂ ਗਿਰ ਜੂੰਗੀ।
ਮੈਂ ਬਿੱਟੂ ਵੀ ਵਧੀਆ ਭੋਲ ਪਊਗਾ ਪਰੇ।
ਓਏ, ਕੌਣ ਹੈ ਇਹ?
ਕੌਣ ਆ ਇਹ?
ਤੇਰਾ ਦਾਦਾ।
ਆ ਇਹਦਾ ਨਬੂ ਦਾ ਦਾਦਾ।
ਸੌਰੀ। ਮੈਨੂੰ ਛੱਡ ਕੇ ਭੱਜ ਗਈ ਓਏ।
ਨਬੂ ਦਾਦੂ ਕਿਹੜਾ ਤੇਰਾ ਬਈ?
ਹਮ, ਜਿਹੜੇ ਅੰਦਰ ਵੜ ਗਏ।
ਆ ਦਾਦੂ।
ਇਹਦਾ ਤੂੰ ਪਤਾ ਨਹੀਂ।
ਪੁੱਛ ਲਾ ਆਹ ਕੌਣ ਹੈ? ਸਰਪੰਚਣੀ। ਮੈਂ ਕਿਹਾ ਉਹ ਵੀਰ ਨੂੰ ਪੁੱਛ ਰਹੇ, ਮੈਂ ਕਿਹਾ ਕੌਣ ਆ?
ਕਮੇ ਉਹ ਸੁਣਦੀ ਤੀ ਆ ਭਈਆ ਸਾਹਿਬ।
ਕਹਿੰਦੀ ਆਹ ਉਹ, ਮੈਂ ਕਿਹਾ ਦਾਦੂ, ਦਾਦੂ ਨਹੀਂ ਹੈਗਾ ਇਹ? ਕਹਿੰਦੀ ਆਹੋ ਦਾਦੂ ਅੰਦਰ ਮੁੜ ਗਿਆ ਮੇਰਾ। ਆਏ ਆ ਜਾਓ ਹੁਣ ਚਾਹ ਪੀ ਲਿਓ। ਹੁਣ ਬਣਦੀ ਆ ਨਾ ਚਾਹ। ਅਸੀਂ ਆਹ ਦੇਖੋ ਸਰੋਂ ਧੁੱਪ ਚ ਦਿਖਦੀ ਨੀ। ਸਰੋਂ ਵਧੀਆ ਮੋਟੀ ਆ, ਜਿਹੜੀ ਉੱਧਰੋਂ ਲਿਆਂਦੀ ਆ ਕਪੈਨ ਵਾਲਿਆਂ ਨੇ, ਉਹਦੇ ਨਾਲੋਂ ਮਾੜੀ ਮੋਟੀ ਬਰੀਕ ਜੀ ਆ, ਉਦਾਂ ਹੀ ਲੱਗਦੀ ਆ।
ਆਹ ਰੰਗ ਲਾਉਣਾ ਇਹਦਾ ਕੱਪੜਿਆਂ ਦਾ।
ਕਿਹਦਾ ਉਹ ਨੀਤੂ ਚੱਕ ਲੂਗੀ ਹੁਣ, ਧੁੱਪ ਚ ਇੰਨਾ ਨੀ ਫਿਰਿਆ ਜਾਂਦਾ, ਸਿਰ ਗੱਭਿਆਂ ਦੁਖਣ ਲੱਗ ਜਾਂਦਾ।
ਮਾਰ ਕੋ ਜਾ ਕੇ ਮੈਂ ਮਸ਼ੀਨ ਵਾਲੇ ਕੋਲ ਉਹ ਕਹੇਗਾ।
ਫਿਰ ਇਹਨੇ ਚਾਹ ਬਣਾ ਰਿਹਾ, ਪੀ ਲਿਓ।
ਚੱਕ JCB.
ਹੂੰ।
ਤੇ ਉਹਦੇ ਪੰਜੇ ਨਾਲ ਇੱਧਰ ਜਾਈ ਜਾਂਦੀ ਹੁੰਦੀ ਆ।
ਲੋ ਜੀ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਵੇ, ਤੇ ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ।
ਓਕੇ ਜੀ।
ਤੇ ਹੁਣ।